ਸੋਸ਼ਲ ਮੀਡੀਆ deepika luthra ਨੂੰ ਧਮਕੀਆਂ ਦੇਣ ਵਾਲੇ ਮਾਮਲੇ ਤੇ ਅੱਜ ਦੋਵਾਂ ਆਰੋਪੀਆਂ ਨੂੰ ਕੀਤਾ ਗਿਆ ਮਾਣਯੋਗ ਅਦਾਲਤ 'ਚ ਪੇਸ਼। ਮਾਣਯੋਗ ਅਦਾਲਤ ਨੇ ਦੋਵਾਂ ਆਰੋਪੀਆਂ ਨੂੰ ਭੇਜਿਆ ਜੁਡੀਸ਼ੀਅਲ ਕਸਟਡੀ ਤੇ। ਅੰਮ੍ਰਿਤਸਰ ਪੁਲਿਸ ਨੇ ਪਟਿਆਲਾ ਤੋਂ ਰਮਨਦੀਪ ਸਿੰਘ ਨੂੰ ਕੀਤਾ ਗ੍ਰਿਫਤਾਰ ਅਤੇ ਲੁਧਿਆਣਾ ਤੋਂ ਜਸਪ੍ਰੀਤ ਸਿੰਘ ਨੂੰ ਕੀਤਾ ਸੀ ਗ੍ਰਿਫਤਾਰ। ਦੋਵਾਂ ਨੂੰ ਅੱਜ ਅੰਮ੍ਰਿਤਸਰ ਮਾਣਯੋਗ ਅਦਾਲਤ ਤੇ ਪੇਸ਼ ਕੀਤਾ ਗਿਆ ਅਤੇ ਮਾਣਯੋਗ ਅਦਾਲਤ ਨੇ ਦੋਵਾਂ ਆਰੋਪੀਆਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ। ਐਸਐਚਓ ਮੋਹਿਤ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਦੋਵਾਂ ਆਰੋਪੀਆਂ ਨੂੰ ਮਾਣਯੋਗ ਅਦਾਲਤ ਤੇ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ ਅਤੇ ਦੋਵਾਂ ਨੌਜਵਾਨਾਂ ਨੇ ਫੋਨ ਫੋਰੈਂਸਿਕ ਜਾਂਚ ਦੇ ਲਈ ਭੇਜ ਦਿੱਤਾ ਹੈ।
ਹਾਂਜੀ ਸਰ ਜੀ।
ਅਹ ਇਹਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕੱਦਮੇ ਦੀ ਕਰ ਰਹੇ ਹਾਂ ਜੀ, ਤੇ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਅਹ ਬਿਲਕੁਲ ਜਿਹੜੇ ਤੱਥਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ। ਜੋ ਵੀ ਫੈਕਟ ਸਾਹਮਣੇ ਆਉਣਗੇ, ਤੁਹਾਨੂੰ ਨਾਲ ਦੀ ਨਾਲ ਦੱਸ ਦਿੱਤਾ ਜਾਏਗਾ।
ਰਿਮਾਂਡ
ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ। ਬਾਕੀ ਇਹਨਾਂ ਦੇ ਜਿਹੜੇ ਫੋਨ ਨੇ, ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜਾ ਆਪਣੀ ਲੈਬ ਦੇ ਵਿੱਚ ਭੇਜ ਰਹੇ ਹਾਂ। ਨਹੀਂ, ਇਹਨਾਂ ਕੋਲ ਸਿਰਫ ਮੋਬਾਈਲ ਫੋਨ ਸੀ ਜਿਹੜੇ ਜੀ।
ਦੋਵੇਂ ਸਰ ਬਿਲਕੁਲ।
Thank you.
ਉਮਰ ਸਰ, ਉਮਰ ਕੀ ਹੈ ਦੋਵਾਂ ਦੀ?
ਹਾਂਜੀ, ਪਲੀਜ਼ ਵਨ ਬਾਈ ਵਨ ਮੈਨੂੰ ਸਮਝ।
ਮਹਿਰੋਂ ਦੇ ਨਾਲ ਕੋਈ ਲਿੰਕ ਸਾਹਮਣੇ ਆਏ?
ਇਹ ਇਹ ਆਪਣੇ ਜਿਹੜੇ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਰਦੇ ਕਰਦੇ ਟਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ deepika luthra ਮੈਮ ਨੂੰ, ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ। ਲਿੰਕ।
ਇਹਨਾਂ ਦੇ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜਾਂ ਕਦੇ ਫੋਨ ਤੇ ਗੱਲ ਹੋਈ ਹੋਵੇ?
ਇਹਦੇ ਬਾਰੇ ਮੈਂ ਹਾਲੇ ਨਹੀਂ ਤੁਹਾਨੂੰ ਕੋਈ ਦੱਸ ਸਕਦਾ।